ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਚੰਡੀਗੜ੍ਹ ਤੋਂ ਇੰਟਰਨੈਸ਼ਨਲ ਫਲਾਈਟਾਂ ਕਦੋਂ ਸ਼ੁਰੂ ਹੋਣਗੀਆਂ? ਇਹ ਸਵਾਲ ਦੇਸ਼ ਵਿਦੇਸ਼ ਦੇ ਪੰਜਾਬੀਆਂ ਤੇ ਹੋਰ ਸੂਬਿਆਂ ਦੇ ਲੋਕਾਂ ਦੇ ਮੂੰਹ ਵਿੱਚ ਹੈ। ਭਾਰੀ ਚਰਚਾ, ਚਿੰਤਾ, ਅਫਸੋਸ ਹੈ, ਗੁੱਸਾ ਵੀ ਹੈ ਵੀ ਜੇ ਚੰਡੀਗੜ੍ਹ ਦਾ ਏਅਰਪੋਰਟ ਇੰਟਰਨੈਸ਼ਨਲ ਬਣਾਤਾ, ਤੇ ਜੇ ਇੰਟਰਨੈਸ਼ਨਲ ਬਣਾਤਾ ਤੇ ਫਿਰ ਇੱਥੋਂ ਜੇ ਫਲਾਈਟਾਂ ਇੰਟਰਨੈਸ਼ਨਲ ਨਹੀਂ ਚੱਲਣਗੀਆਂ ਤੇ ਫਿਰ ਇਸ ਏਅਰਪੋਰਟ ਦਾ ਕੀ ਫਾਇਦਾ? ਦਰਅਸਲ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਤੋਂ ਫਿਲਹਾਲ ਕੇਵਲ ਦੋ ਇੰਟਰਨੈਸ਼ਨਲ ਫਲਾਈਟਾਂ ਚੱਲਦੀਆਂ ਨੇ। ਉਹਨਾਂ ਵਿੱਚੋਂ ਇੱਕ ਫਲਾਈਟ ਦੁਬਈ ਜਾਂਦੀ ਹੈ ਤੇ ਦੂਸਰੀ ਫਲਾਈਟ ਜਾਂਦੀ ਅਬੂ ਧਾਬੀ। ਕਹਿਣ ਵਾਲੇ ਇਹ ਕਹਿੰਦੇ ਨੇ ਵੀ ਜਦੋਂ ਉਦਯੋਗਪਤੀਆਂ ਨੇ ਇਹ ਮੁੱਦਾ ਹਾਈ ਕੋਰਟ ਵਿੱਚ ਪਹੁੰਚਾਇਆ ਸੀ ਵੀ ਇੰਟਰਨੈਸ਼ਨਲ ਏਅਰਪੋਰਟ ਚੰਡੀਗੜ੍ਹ ਤੋਂ ਇੰਟਰਨੈਸ਼ਨਲ ਫਲਾਈਟਾਂ ਨਹੀਂ ਚੱਲਦੀਆਂ, ਸ਼ੁਰੂ ਕਰਵਾਈਆਂ ਜਾਣ, ਔਰ ਕਈ ਤਰ੍ਹਾਂ ਦੇ ਸਵਾਲ ਵੀ ਪੈਦਾ ਕੀਤੇ ਸੀ ਵੀ ਇੰਟਰਨੈਸ਼ਨਲ ਏਅਰਪੋਰਟ ਬਣਾਉਣ ਲਈ ਕਰੋੜਾਂ ਰੁਪਏ ਖਰਚੇ, ਪਰ ਜੇ ਇੱਥੋਂ ਡੋਮੈਸਟਿਕ ਫਲਾਈਟਾਂ ਹੀ ਚੱਲਣੀਆਂ ਸੀ ਤੇ ਫਿਰ ਇਹ ਪੈਸੇ ਖਰਚਣ ਦੀ ਕੀ ਲੋੜ ਸੀ? ਤੇ ਉਸ ਵੇਲੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਸਖਤ ਹੁਕਮ, ਆਦੇਸ਼, ਕਈ ਸੁਣਵਾਈਆਂ ਕੀਤੀਆਂ ਸੀ, ਜਿਸ ਤੋਂ ਬਾਅਦ ਸ਼ਾਇਦ ਏਅਰਪੋਰਟ ਅਥਾਰਟੀ ਨੇ ਰਸਮੀ ਤੌਰ ਤੇ ਇੱਥੋਂ ਦੋ ਇੰਟਰਨੈਸ਼ਨਲ ਏਅਰ ਫਲਾਈਟਾਂ ਚਲਾਉਣ ਦਾ ਜਿਹੜਾ ਇੱਕ ਰਾਹ ਕੱਢਿਆ ਸੀ, ਦੁਬਈ ਤੇ ਅਬੂ ਧਾਬੀ। ਇਸ ਮਾਮਲੇ ਵਿੱਚ ਪੰਜਾਬ ਦੇ ਕਈ ਸਿਆਸਤਦਾਨ, ਹੋਰ ਵਰਗ ਜਿਹੜੇ ਨੇ, ਆਵਾਜ਼ ਉਠਾਉਂਦੇ ਰਹੇ ਨੇ, ਪਰ ਤਸੱਲੀ ਵਾਲੀ ਗੱਲ ਇਹ ਹੈ ਵੀ ਹੁਣ ਚੰਡੀਗੜ੍ਹ ਪ੍ਰਸ਼ਾਸਨ ਨੇ ਵੀ ਇਸ ਮੁੱਦੇ ਤੇ ਆਵਾਜ਼ ਉਠਾਈ ਹੈ। ਯੂਟੀ ਚੰਡੀਗੜ੍ਹ ਪ੍ਰਸ਼ਾਸਨ ਦੇ ਚੀਫ ਸੈਕਟਰੀ ਰਾਜੀਵ ਵਰਮਾ ਨੇ ਇੱਕ ਪ੍ਰੋਗਰਾਮ ਵਿੱਚ ਇਹ ਗੱਲ ਕਹੀ ਹੈ ਵੀ ਏਅਰਪੋਰਟ ਚੰਡੀਗੜ੍ਹ ਦਾ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਹੈ, ਉੱਥੋਂ ਇੰਟਰਨੈਸ਼ਨਲ ਫਲਾਈਟਾਂ ਚਲਾਉਣੀਆਂ ਬਹੁਤ ਲਾਜ਼ਮੀ ਨੇ, ਕਿਉਂਕਿ ਇਸ ਖੇਤਰ ਦੇ ਵੱਡੀ ਗਿਣਤੀ 'ਚ ਜਿਹੜੇ NRI ਨੇ, ਉਹਨਾਂ ਦਾ ਇੱਥੇ ਆਉਣਾ ਜਾਣਾ ਹੈ। ਔਰ ਖਾਸ ਕਰਕੇ ਇਹ ਗੱਲ ਕਹੀ ਵੀ ਪੁਆਇੰਟ ਆਫ ਕਾਲ ਨਾਲ ਇਸ ਏਅਰਪੋਰਟ ਨੂੰ ਜੋੜਨਾ ਬਹੁਤ ਲਾਜ਼ਮੀ ਹੈ, ਤਾਂ ਜੋ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਨੇ ਉਹ ਸਿੱਧੇ ਰੂਪ ਵਿੱਚ ਆ ਜਾ ਸਕਣ। ਤਸੱਲੀ ਵਾਲੀ ਗੱਲ ਹੈ। ਦਰਅਸਲ ਇਸ ਇੰਟਰਨੈਸ਼ਨਲ ਏਅਰਪੋਰਟ ਤੋਂ ਕੇਵਲ ਦੋ ਫਲਾਈਟਾਂ ਚੱਲਣ ਕਾਰਨ ਕਈ ਤਰ੍ਹਾਂ ਦੇ ਸਵਾਲ ਉੱਠਦੇ ਰਹੇ ਨੇ, ਔਰ ਖਾਸ ਕਰਕੇ ਇਹ ਗੱਲ ਉਠਾਈ ਜਾ ਰਹੀ ਹੈ ਵੀ ਇਸ ਏਅਰਪੋਰਟ ਤੋਂ ਨਿਰੰਤਰ ਬਿਨਾਂ ਕਿਸੇ ਰੋਕ ਤੋਂ INTERNATIONAL ਫਲਾਈਟਾਂ ਚਲਾਉਣ ਲਈ ਪੁਆਇੰਟ ਆਫ ਕਾਲ ਲਾਜ਼ਮੀ ਹੈ, ਕਿਉਂਕਿ ਇਹ ਦਰਜਾ ਮਿਲਣ ਤੋਂ ਬਾਅਦ ਹੀ ਹੋਰ ਦੇਸ਼ਾਂ ਦੀਆਂ ਜਿਹੜੀਆਂ ਫਲਾਈਟਾਂ ਨੇ ਇੱਥੋਂ ਸਿੱਧੀਆਂ ਉਡਾਨਾਂ ਭਰ ਸਕਦੀਆਂ ਨੇ। ਦਰਅਸਲ ਪੁਆਇੰਟ ਆਫ ਕਾਲ ਹੈ ਕੀ ਹੈ? ਕਿਉਂਕਿ ਇਹ ਕਿਹਾ ਜਾਂਦਾ ਜਿੰਨਾ ਚਿਰ ਚੰਡੀਗੜ੍ਹ ਨੂੰ ਪੁਆਇੰਟ ਆਫ ਕਾਲ ਦਾ ਦਰਜਾ ਨਾ ਮਿਲਿਆ, ਇੱਥੋਂ INTERNATIONAL ਫਲਾਈਟਾਂ ਨਹੀਂ ਚੱਲਣਗੀਆਂ। ਵੀ ਉਹ ਕੀ ਸ਼ੈ ਹੈ? ਕਿਉਂਕਿ ਇਹਨੂੰ ਲੈ ਕੇ ਪਹਿਲੋਂ ਚੰਡੀਗੜ੍ਹ ਤੋਂ ਸੰਸਦ ਮੈਂਬਰ ਮਨੀਸ਼ ਤਿਵਾੜੀ ਵੀ ਆਵਾਜ਼ ਉਠਾਉਂਦੇ ਰਹੇ ਨੇ ਔਰ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਮਲਵਿੰਦਰ ਸਿੰਘ ਕੰਗ ਜਿਹੜੇ ਨੇ, ਜਿਹੜੇ ਅਨੰਦਪੁਰ ਸਾਹਿਬ ਹਲਕੇ ਦੀ ਅਗਵਾਈ ਕਰਦੇ ਨੇ ਔਰ ਮੋਹਾਲੀ ਉਸ ਹਲਕੇ ਚ ਆਉਂਦਾ, ਉਹ ਵੀ ਇਹ ਮੰਗ ਉਠਾਉਂਦੇ ਆ ਰਹੇ ਨੇ ਵੀ ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ ਨੂੰ ਪੁਆਇੰਟ ਆਫ ਕਾਲ ਦਾ ਦਰਜਾ ਦਿੱਤਾ ਜਾਵੇ। ਦਰਅਸਲ ਏਅਰਪੋਰਟ ਕੋਲ ਪੁਆਇੰਟ ਆਫ ਕਾਲ ਦਾ ਦਰਜਾ ਜਦੋਂ ਮਿਲ ਜਾਂਦਾ ਤੇ ਫਿਰ ਉਹਦੇ ਨਾਲ ਸਿੱਧੀਆਂ ਉਡਾਨਾਂ ਆਰਾਮ ਨਾਲ ਚੱਲ ਸਕਦੀਆਂ ਨੇ। ਇਹ ਇੱਕ ਕਿਹਾ ਜਾਂਦਾ ਵੀ ਇੱਕ ਐਗਰੀਮੈਂਟ ਹੀ ਹੁੰਦਾ, ਜਿਸ ਨਾਲ ਇੱਕ ਦੇਸ਼ ਤੋਂ ਦੂਸਰੇ ਦੇਸ਼ ਨੂੰ ਫਲਾਈਟਾਂ ਉਡਾਉਣ ਲਈ ਕਿਸੇ ਤਰ੍ਹਾਂ ਦੀ ਪਰਮਿਸ਼ਨ ਦੀ ਲੋੜ ਨਹੀਂ ਹੁੰਦੀ ਤੇ ਇਸ ਨਾਲ ਪਹਿਲੋਂ ਤੋਂ ਹੀ ਤੈਅ ਹੁੰਦਾ ਹੈ ਵੀ ਇਹ ਫਲਾਈਟਾਂ ਆਪਸ 'ਚ ਚੱਲ ਸਕਦੀਆਂ ਨੇ। ਸੋ ਪਹਿਲਾ ਤਾਂ ਫੰਡਾ ਇਹ ਹੈ, ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ ਨੂੰ ਪੁਆਇੰਟ ਆਫ ਕਾਲ ਦਾ ਦਰਜਾ ਦਵਾਇਆ ਜਾਵੇ। ਇਸ ਸੰਬੰਧ ਵਿੱਚ ਚੀਫ ਸੈਕਟਰੀ ਜਿਹੜੇ ਨੇ ਚੰਡੀਗੜ੍ਹ ਦੇ ਰਾਜੀਵ ਵਰਮਾ, ਉਹਨਾਂ ਨੇ ਵੀ ਇਹ ਗੱਲ ਕਹੀ ਵੀ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਵਿੱਚ ਵੱਡੀ ਗਿਣਤੀ 'ਚ NRI ਜਿਹੜੇ ਨੇ ਉਹ ਜੁੜੇ ਨੇ, ਵੱਡੇ ਪੱਧਰ ਤੇ ਉਹਨਾਂ ਦਾ ਵਿਦੇਸ਼ ਆਉਣਾ ਜਾਣਾ ਹੈ, ਜਿਹਦੇ ਕਰਕੇ ਚੰਡੀਗੜ੍ਹ ਤੋਂ INTERNATIONAL ਫਲਾਈਟਾਂ ਚੱਲਣੀਆਂ ਚਾਹੀਦੀਆਂ ਨੇ। ਔਰ ਇਹ ਵੀ ਗੱਲ ਕਹੀ ਵੀ ਪੁਆਇੰਟ ਆਫ ਕਾਲ ਜਿਹੜਾ ਲਾਜ਼ਮੀ ਹੈ ਵੀ ਉਹਦਾ ਦਰਜਾ ਚੰਡੀਗੜ੍ਹ ਦੇ ਇੰਟਰਨੈਸ਼ਨਲ ਏਅਰਪੋਰਟ ਨੂੰ ਮਿਲਣਾ ਚਾਹੀਦਾ। ਇਹ ਵੀ ਗੱਲ ਬੜੀ ਚਰਚਿਤ ਹੈ, ਇਹ ਗੱਲ ਕਹੀ ਜਾਂਦੀ ਹੈ, ਤਕਰੀਬਨ ਹਰੇਕ ਸੂਝ ਰੱਖਣ ਵਾਲਾ ਜਿਹੜਾ ਵਿਅਕਤੀ ਉਹ ਇਹ ਗੱਲ ਕਹਿੰਦਾ ਹੈ ਵੀ UK, Canada, US, European country ਤੇ ਇਸੇ ਤਰ੍ਹਾਂ ਹੋਰ ਦੇਸ਼ਾਂ ਦੇ ਲੋਕ ਜਿਹੜੇ ਨੇ ਉਹਨਾਂ ਦਾ ਇਸ ਖੇਤਰ ਵਿੱਚ ਆਮ ਆਉਣਾ ਜਾਣਾ ਔਰ ਖਾਸ ਕਰਕੇ ਪੰਜਾਬ ਵਿੱਚੋਂ ਵੱਡੀ ਗਿਣਤੀ 'ਚ ਜਿਹੜੇ ਸਾਡੇ ਭੈਣ ਭਰਾ ਨੇ ਜਾਂ ਵੱਡੀ ਗਿਣਤੀ 'ਚ ਜਿਹੜੇ ਲੋਕ ਨੇ ਉਹ Canada, America, England, Australia, New Zealand ਵੱਸਦੇ ਨੇ ਤੇ ਉਹਨਾਂ ਨੂੰ ਜਦੋਂ ਜਾਣਾ ਪੈਂਦਾ ਵਿਦੇਸ਼ ਤੇ ਦਿੱਲੀ ਦੇ ਧੱਕੇ ਖਾਣੇ ਪੈਂਦੇ ਨੇ, ਬਾਈ ਰੋਡ ਉੱਥੇ ਜਾਣਾ ਪੈਂਦਾ ਤੇ ਜਦੋਂ ਵਾਪਸ ਉਹ ਆਉਂਦੇ ਨੇ ਤੇ ਦਿੱਲੀ ਤੋਂ ਬਾਈ ਰੋਡ ਫਿਰ ਆਪਣੇ ਘਰਾਂ ਨੂੰ, ਆਪਣੇ ਪਿੰਡਾਂ ਨੂੰ, ਆਪਣੇ ਸ਼ਹਿਰਾਂ ਨੂੰ ਜਾਣ ਲਈ ਉਹਨਾਂ ਨੂੰ ਘੰਟਿਆਂ ਬੱਧੀ ਸੜਕੀ ਸਫ਼ਰ ਕਰਨਾ ਪੈਂਦਾ, ਜੋ ਬਹੁਤ ਔਖਾ ਲੱਗਦਾ। ਸੋ ਇਹ ਤਸੱਲੀ ਵਾਲੀ ਗੱਲ ਹੈ ਵੀ ਹੁਣ ਚੰਡੀਗੜ੍ਹ ਪ੍ਰਸ਼ਾਸਨ ਦੇ ਚੀਫ ਸੈਕਟਰੀ ਨੇ ਵੀ ਇਹ ਮੁੱਦਾ ਉਠਾਇਆ ਵੀ ਪੁਆਇੰਟ ਆਫ ਕਾਲ the status ਜਿਹੜਾ ਆ, INTERNATIONAL ਏਅਰਪੋਰਟ ਹੈ ਜਿਹੜਾ ਚੰਡੀਗੜ੍ਹ ਦਾ, ਉਹਨੂੰ ਮਿਲਣਾ ਚਾਹੀਦਾ।